ਹਾਂਜੀ ਦੋਸਤੋ, ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ।
ਕੀ ਹਾਲ ਸੱਜਣੋ, ਤੁਹਾਡਾ ਸਵਾਗਤ ਹੈ। ਅੱਜ
ਤੋੜ ਰਹੇ ਸੀ ਤੋਰੀਆਂ, ਆਪਾਂ ਤੋਰੀਆਂ ਤੋੜ ਰਹੇ ਸੀਗੇ। ਤੋਰੀਆਂ ਤੋੜ ਕਾਹਦੇ ਨਾਲ ਆ? ਸੋਟੀ ਨਾਲ ਵੱਡੀ ਸਾਰੀ ਨਾਲ। ਤੇ ਮੂਹਰੇ ਲਾਈਏ ਆਪਾਂ ਦਾਤੀ, ਜੁਗਾੜ ਕੀਤਾ। ਇਹ ਜੁਗਾੜ ਕਿਉਂ ਕੀਤਾ? ਕਿਉਂਕਿ ਉੱਤੇ ਆਪਣੇ ਉਹ ਸਾਹਮਣੇ ਤੋਰੀਆਂ ਤਾਂ ਤੱਕ ਚੜ੍ਹ ਚੁੱਕੀਆਂ ਡੇਕ ਦੇ, ਤੇ ਆਹ ਲੌਂਕੀ ਜਾਂਦੀ ਹੈ। ਹੁਣ ਤੋੜਾਂਗੇ ਆਪਾਂ ਤਾਂ ਉੱਪਰਲੀਆਂ ਤੋਰੀਆਂ ਨੂੰ। ਸੌਖੇ ਤਰੀਕੇ ਨਾਲ ਟੁੱਟ ਜਾਂਦੀਆਂ ਤੋਰੀਆਂ ਇਹਦੇ ਨਾਲ। ਆ ਗਈ ਨੀਚੇ ਡਿੱਗ ਪਈ ਹੈ, ਕਿੱਧਰ ਗਈ ਇਹ ਬੜੀ। ਸੌਖੇ ਤਰੀਕੇ ਨਾਲ ਵਧੀਆ ਟੁੱਟ ਜਾਂਦੀਆਂ। ਇੱਕ ਇਹਦੇ ਥੱਲੇ ਖੜੀ ਆ, ਦਿਖਾਵਾਂਗੇ ਤੁਹਾਨੂੰ ਕਿੱਦਾਂ ਇਹਦਾ ਉੱਪਰ ਦਾਤੀ ਪਾ ਕੇ ਉਤਲੀ ਸਾਈਡ ਤੇ ਤੇ ਪਿੱਛੇ ਫੂਕਾਂ ਮਾਰਦੇ ਟੁੱਟ ਜਾਂਦੀ ਹੈ। ਦਿਖਾਈ ਦਿੰਦੀ ਹੋਊਗੀ ਤੁਹਾਨੂੰ ਤੋਰੀ ਵੀਡੀਓ ਦੇ ਵਿੱਚ। ਇਹ ਆ ਗਈ, ਐਸੇ ਟੁੱਟ ਜਾਂਦੀ ਹੈ। ਕਿੱਦਾਂ ਲੱਗਿਆ ਆਪਣਾ ਜੁਗਾੜ ਤੋਰੀਆਂ ਤੋੜਨ ਦਾ? ਇੱਥੇ ਆਪਾਂ ਡੇਕ ਤੇ ਤੋਰੀਆਂ ਠੀਕ ਆ, ਚੰਗੀਆਂ ਲੰਮੀਆਂ ਲੰਜੀਆਂ ਪਤਲੀਆਂ। ਸ਼ਾਇਦ ਇਹ ਭੁੰਡਾਂ ਦੀ ਮਾਰ ਤੋਂ ਬਚ ਗਈ ਆ, ਬਚ ਆਪਣੇ ਉੱਪਰ ਵਾਲਾਂ ਜਿਹੜੀਆਂ ਸਿੰਘ ਉੱਪਰ ਚੜ੍ਹੀਆਂ ਹੋਈਆਂ, ਚਾਚੇ ਕੇ ਵਾਲੇ ਚਾਚੇ ਨੇ ਲਾਈਆਂ ਸੀ ਆਪਣੇ ਨੇ, ਕੈਨੇਡਾ ਵਾਲੇ ਨੇ, ਤੇ ਉੱਪਰੋਂ ਇੱਦਾਂ ਲਾਉਣੀਆਂ ਪੈਂਦਾ। ਚਾਚੇ ਨੇ ਬਣਾਇਆ ਸੀ ਜੁਗਾੜ ਜਿਹਾ। ਸੋਟੀ ਦਾ ਦਿਖਾਉਂਦੇ ਤੁਹਾਨੂੰ। ਤਾਰਾਂ ਜਿਹੀਆਂ ਵਲ ਕੇ ਤੇ ਆਪਣੇ ਦਾਤੀ ਬੰਨੀ ਸੀ ਤੇ ਉੱਪਰੋਂ ਟੁੱਟ ਜਾਂਦੀਆਂ ਬੜੇ ਸੌਖੇ ਤਰੀਕੇ ਨਾਲ ਤੋਰੀਆਂ। ਲਓ ਜੀ, ਆਹ ਵੱਲਾਂ ਤਾਂ ਆਪਣੇ ਇੱਦਾਂ ਘਾਹ ਨੇ ਨੱਪ ਲਈਆਂ ਤੇ ਭੂੰਡਾਂ ਨੇ ਖਰਾਬ ਕਰਤੀਆਂ। ਲਓ ਜੀ, ਰੂੜੀ ਵਾਲੇ ਪਾਸੇ
ਆ ਛੋਟੀ।
ਆ ਤਾਂ ਵੀ ਖੜੀ ਸੋਟੀ, ਇੱਧਰ ਦੀ ਜਾਣਾ ਪਊਗਾ। ਆ ਇੱਧਰ ਤਾਂ ਵਾਧੂ ਖੜੀਆਂ ਵਧੀਆ, ਇੱਧਰ ਤੋਰੀਆਂ ਠੀਕ ਖੜੀਆਂ ਵਧੀਆ। ਇੱਕ ਤੋਰੀ ਹੋਰ ਖੜੀ ਸੀ, ਇੱਧਰ ਕਿੱਧਰ ਗਈ? ਆ ਖੜੀ ਇੱਧਰ ਤਾਂ, ਇੱਧਰ ਤਰੂੜੇ ਵਾਲੇ ਪਾਸੇ ਵਧੀਆ ਵੱਡੀਆਂ ਵੱਡੀਆਂ। ਆ ਖੜੀ ਇੱਧਰੋਂ ਭੂੰਡ ਜੇ ਨਹੀਂ ਪਏ, ਇੱਧਰ ਭੂੰਡ ਜੇ ਵਾਲੇ ਸੀਗੇ। ਆ ਖੜੀ,
ਇੱਕ ਹਾਂ ਖੜੀ, ਇੱਕ ਆ ਖੜੀ, ਇੱਧਰ ਦੋ ਖੜੀਆਂ, ਇੱਕ ਉਹ ਖੜੀ।
ਦੋ ਖੜੀਆਂ, ਇਹ ਤੋੜ ਲੈਣਾ।
ਹਾਂ, ਤੋੜ ਲਿਆ ਬਸ ਮੈਂ ਤਾਂ ਇਹ
ਇੱਕ ਇਹਦੇ ਕੋਲੇ ਹੀ ਖੜੀ ਆਵੇ ਤੇ
ਆਹਾ ਦੋ ਖੜੀਆਂ ਸੀ।
ਤਿੰਨ। ਲਓ ਵੀ, ਇੱਕ ਇੱਧਰ ਖੜੀ ਹੈ।
ਕਈ ਵਾਰੀ ਲੁਕੀਆਂ ਰਹਿ ਜਾਂਦੀਆਂ ਤੋਰੀਆਂ ਤੇ ਬਾਅਦ ਚ ਪੱਕ ਜਾਂਦੀਆਂ, ਚਲੋ ਪੱਕ ਕੇ ਵੀ ਬੀਜ ਬਣ ਜਾਂਦਾ। ਡੰਗ ਲੈ ਗਿਆ, ਆਹ ਪਾਇਆ ਪਾਣੀ ਪਾਇਆ, ਆਪਣੇ ਰਾਸ ਆ ਗਿਆ। ਇੱਧਰ ਆਪਾਂ ਮਤਲਬ ਕਿ ਸੁੱਕੀਆਂ ਹੀ ਵੱਲਾਂ ਸੀਗੀਆਂ, ਨਾਲ ਨਾਲ ਖਾਲੀ ਹੁੰਦੀ, ਅੱਗੇ ਆਪਾਂ ਪਾਉਂਦੇ ਰਹੇ ਹਾਂ ਲਾਈਵ ਤੇ ਵਧੀਆ ਬਣ ਗਈਆਂ ਵੱਲਾਂ। ਤੇ ਇੱਧਰ ਭੂੰਡ ਵੀ ਨਹੀਂ ਇੰਨੇ ਹੈ ਨਹੀਂ ਬਾਹਰ। ਤੇ ਇੱਧਰ ਤੋਰੀਆਂ ਲੱਗਦੀਆਂ ਠੀਕ ਆ, ਵਧੀਆ ਵੱਲਾਂ ਵੀ ਵਧੀਆ ਚੱਲੀਆਂ, ਕਿਉਂਕਿ ਹਵਾ ਲੱਗਦੀ ਉੱਤੇ ਵਾੜ ਕਰਕੇ। ਰੂੜੀ ਦੇ ਨਾਲ ਨਾਲ ਡੰਡੀ ਵੀ ਬਣਾਤੀ ਆਪਾਂ ਲੱਤ ਲੱਤ ਕੇ, ਤੋੜਨੀਆਂ ਸੌਖੀਆਂ। ਤੇ ਪਰਲੇ ਪਾਸੇ ਦਾ ਘਾਹ ਨੇ ਦੱਬ ਲਈਆਂ, ਉੱਧਰ ਨਹੀਂ ਲੱਗੀਆਂ ਤੋਰੀਆਂ, ਕੋਈ ਇੱਕ ਅੱਧੀ ਥਿਆਈ ਆ। ਤਾਂ ਉਤਲੀਆਂ ਵਧੀਆ, ਚਲ ਡੰਗ ਲੈ ਜਾ ਕਰੋ ਇੰਨੇ ਨਾਲ ਆਪਣੀ। ਪੰਜ ਸੱਤ ਜਣੇ ਹੈਗੇ ਆ ਤੇ ਗਾਲ ਬਣ ਜਾ ਕਰੂ ਵਧੀਆ ਤੋਰੀਆਂ ਦੀ। ਰੱਬ ਆ ਥੋੜ੍ਹੀ ਜਿਹੀ ਉੱਪਰ ਰੇਤਾ ਜਿਹਾ ਵਿੱਚ ਸੀਗਾ, ਉਹਨੂੰ ਰੇਤਾ ਤੇ ਗੋਹਾ ਜਿਹਾ ਵਿੱਚ ਹੀ ਦੱਬੀ ਆਉਂਦਾ, ਐਂ ਲੱਤ ਲੱਤ ਕੇ ਡੰਡੀ ਜਿਹੀ ਬਣਾ ਦਿੱਤੀ ਤਾਂ ਜੋ ਗਾਂਹ ਤੋਂ ਤੋੜਨਾ ਸੌਖਾ ਹੋ ਜਾਣਾ ਆਪਾਂ ਨੂੰ ਨਾਲ ਨਾਲ, ਕਿਉਂਕਿ ਇੱਧਰ ਗੋਹਾ ਤਾਂ ਸਿੱਟਦਾ ਨਹੀਂ, ਅੱਗੇ ਹੀ ਸਿੱਟਦਾ ਉੱਧਰ। ਡੰਡੀ ਜਿਹੀ ਬਣ ਗਈ, ਪੋਲਾ ਵੈਸੇ ਸੁੱਕਿਆ ਪਿਆ ਇੱਧਰ ਰੂੜੀ ਸੁੱਕ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਆਪਣੇ ਟਰੈਕਟਰ ਕੋਲੇ, ਜਿੱਥੇ ਆਪਣਾ ਟਰੈਕਟਰ ਹੋ ਗਿਆ ਸੀ ਬੋਰ ਨਵਾਂ ਤੇ ਵੇਖੋ ਕਾਫੀ ਹੱਦ ਤੱਕ ਹੋ ਗਿਆ। ਅੱਜ ਸ਼ਾਮ ਨੂੰ ਲੈ ਜਾਣਾ ਆਪਾਂ। ਇੰਜਨ ਉਂਜਨ ਵਗੈਰਾ ਵਧੀਆ ਬਣਾ ਦਿੱਤਾ ਚਾਚੇ ਨੇ ਤੇ ਕੱਸ ਰਿਹਾ ਨਟ ਆਪਣੇ ਵਾਟਰ ਬਾਡੀ ਵਾਲੇ ਤੇ ਸਾਰਾ ਕੁਛ ਹੋ ਗਿਆ। ਤੇ ਟਰੈਕਟਰ ਆਪਣਾ ਸਟਾਰਟ ਵੀ ਕਰਤਾ, ਦੋ ਤਿੰਨ ਘੰਟੇ ਚੱਲੀ ਗਿਆ। ਤੇ ਉਦੋਂ ਬਾਅਦ ਆਪਾਂ ਦੁਪਹਿਰੇ ਸਾਢੇ ਕੁ ਤਿੰਨ ਵਜੇ ਗਏ ਸੀ ਬਾਈ ਹੋਰਾਂ ਕੋਲੇ, ਆਪਣੀ ਕਿਰਪਾਨ ਵੀ ਦੀ ਰਿਪੇਅਰ ਕਰਾਈ ਨੇ ਮਾੜੀ ਮੋਟੀ, ਅੱਗੇ ਸੀਜ਼ਨ ਆ ਰਿਹਾ ਆਪਣਾ ਝੋਨੇ ਦਾ। ਤੇ ਰੋਟੀ ਫੜਾਉਣ ਗਏ ਸੀਗੇ ਬ੍ਰਦਰ ਤੇ ਬਾਈ ਦੀ, ਤੇ ਮਸ਼ੀਨ ਦੀ ਰਿਪੇਅਰ ਹੋਈ ਨਿਕਲਦੀ। ਮਿਸਤਰੀ ਕਿਟ ਲਾਲ ਬੇਲ ਆਪਣਾ ਚੁੰਗੀ ਦੇ ਕੋਲੇ ਦੁਕਾਨ ਆ ਬਾਈ ਦੀ। ਇੱਧਰ ਕਿਹੜੀ ਸੜਕ ਜਾਂਦੀ ਬਾਗ ਚੁੱਲੀ ਵਾਲੀ, ਉਸ 'ਤੇ ਦੁਕਾਨ ਸਰਵ ਸਕੂਲ ਦੇ ਸਾਹਮਣੇ ਦੁਕਾਨ ਆ ਬਾਈ ਦੀ। ਤਾਂ ਉਸ ਤੁਹਾਨੂੰ ਦਿਖਾਉਂਦੇ ਲੋਕੇਸ਼ਨ ਵੀ, ਉਹ ਸਾਹਮਣੇ ਸਰਬਤਕਾਰੀ ਸਕੂਲ ਆ, ਇਹਦੇ ਬਿਲਕੁਲ ਸਾਹਮਣੇ ਕਿਰ ਕਿਰਪੈਨ ਖੜ੍ਹੀ ਆਪਣੀ ਕੁਲਦੀਪ ਕੋਲੇ, ਲਾਲ ਬੇਲ ਕੋਲੇ ਲੋਡ ਕਰ ਰਹੇ ਸੀਗੇ, ਰਿਪੇਅਰ ਜੀ ਕਰਵਾ ਰਹੇ ਸੀ ਮਾੜੀ ਮੋਟੀ, ਤੇ ਅੱਗੇ ਸੀਜ਼ਨ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ ਤਾਂ ਕਰਕੇ। ਤੇ ਰੋਟੀ ਬਣਾਉਣ ਆਏ ਸੀ ਆਪਾਂ। ਹਾਂਜੀ, ਆਪਾਂ ਤੁਹਾਡੇ ਪੀ ਬੀ ਸੱਠ ਵਾਲੇ ਦੁਬਾਰਾ ਹੁਣ ਵਲੋਗ ਤੇ ਫਿਰ ਹਾਜ਼ਰ ਹੋਏ ਆ। ਜੰਡ ਵਾਲੇ ਖੇਤ ਪਹੁੰਚੇ ਸੀ ਕਿਆਰੇ ਬਾਲ, ਮੇਲ ਫੀਮੇਲ ਝੋਨਾ ਤੁਸੀਂ ਦੇਖ ਸਕਦੇ ਹੋ ਆਪਣਾ ਵੱਡਾ ਹੋ ਗਿਆ ਤੇ ਦੇਖ ਸਕਦੇ ਹੋ ਪੋਜੀਸ਼ਨ। ਤੇ ਇੱਧਰ ਆਪਣੀ ਮੋਟਰ ਚੱਲੀ ਜਾਂਦੀ ਆ ਤੇ ਸਾਹਮਣੇ ਕਿਹੜਾ ਵਿਚਾਲੇ ਫੁੱਟ ਵਾਲਾ ਲਾਇਆ ਸੀਗਾ ਮੇਲ, ਉਹ ਵੀ ਤੁਹਾਨੂੰ ਦਿਖਾਈ ਦਿੰਦਾ ਉਹ ਸਾਹਮਣੇ ਚਿੱਟੀ ਧਾਤ ਮਾਰਦਾ।
ਘਾਤ ਜੀ ਮਾਰਦਾ। ਵਿਚਾਲੇ ਹਰਾ ਕਿਹੜਾ ਉਹ ਫੀ ਉਹ ਫੀਮੇਲ ਆ, ਬੂਰ ਆਊਗਾ ਇੱਥੇ। ਪਹਿਲਾਂ ਵੀ ਤੁਹਾਨੂੰ ਬਲੌਗਾਂ 'ਚ ਦੱਸਦੇ ਰਹੇ ਆਪਾਂ। ਤੇ ਆਪਾਂ ਕਿਆਰੇ ਵੀ ਬਦਲ ਕੇ ਜਾਵਾਂਗੇ, ਭਈਏ ਵੀ ਚੱਕਤਾ। ਤੇ ਇੱਧਰ ਆਪਣੇ ਕੱਦੂ ਹੋਰੀ ਲੈ ਕੇ ਆਏ ਸੀ ਝੋਲੇ ਦੋ, ਬਾਈ ਆਇਆ ਸੀ ਲਾਲ ਬਾਈ ਵਾਲਾ। ਲਓ ਜੀ, ਆਹ ਇੱਧਰਲਾ ਮਧਰਾ ਕਿਆਰਾ ਇੱਕ ਤੇ ਇੱਕ ਉੱਧਰਲਾ ਮਧਰਲਾ ਕਿਆਰਾ, ਦੋਨੇ ਦੇ ਢੱਕਣ ਛੱਡੇ ਹੋਏ ਸੀ, ਚਾਚੇ ਨੇ ਸੁਬਾਹ ਛੱਡ ਗਿਆ ਸੀ। ਇਹ ਬੰਦ ਕਰਕੇ ਜਾਵਾਂਗੇ। ਤੇ ਪਰਲੇ ਲੰਮੇ ਕਿਆਰੇ ਕਿਹੜੇ ਇੱਧਰਲੇ ਪਹਿਲਾਂ ਅਗੇਤਾ ਝੋਨਾ ਲੱਗਿਆ ਕਿਹੜਾ ਆਪਣਾ, ਉਹ ਬੰਦ, ਉਹ ਛੱਡ ਕੇ ਜਾਵਾਂਗੇ ਦੋ ਢੱਕਣ। ਤੇ ਇੱਧਰਲੇ ਮਧਰੇ ਕਿਆਰੇ ਦਾ ਵੀ ਬੰਦ ਕਰਕੇ ਜਾਣਾ, ਇੱਧਰਲੇ ਮਧਰੇ ਦਾ ਵੀ ਕਰ ਦਾਂਗੇ ਬੰਦ। ਇੱਧਰਲਾ ਕਰਤਾ, ਮੈਨੂੰ ਲੱਗਦਾ ਸ਼ਾਇਦ ਇੱਕ ਢੱਕਣ ਹੋਰ ਆ, ਕਿਆਰੇ ਦਾ ਵੀ ਚੱਲੀ ਜਾਂਦਾ, ਇਹ ਵੀ ਢੱਕਣ ਬੰਦ ਕਰ ਦਾਂਗੇ। ਦੋਨੇ ਮਧਰੇ ਕਿਆਰੇ ਬੰਦ ਕਰਤੇ, ਪਰਲੇ ਵੱਡੇ ਝੋਨੇ ਦੋ ਕਿਆਰੇ ਛੱਡ ਦਾਂਗੇ ਲੰਮੇ ਆਪਾਂ। ਆਹ ਕਿਹੜਾ ਝੋਨਾ ਆਪਣਾ ਮੇਲ ਫੀਮੇਲ ਆ, ਤਾਂ ਘੱਟ ਹੀ ਪਾਣੀ ਭਾਲਦਾ ਹੁੰਦਾ, ਬਾਹਲਾ ਨਹੀਂ ਪਾਣੀ ਭਾਲਦਾ। ਪੱਤਾ ਲਪੇਟ ਇੱਥੇ ਪਈ ਪਈ ਆਪਣੇ ਜੰਡ ਵਾਲੇ, ਐਵੇਂ ਸਾਹਮਣੇ ਦਿਸੀ ਜਾਂਦੀ ਬੂਟੇ। ਆਹ ਸਾਹਮਣੇ ਵਾਲਾ ਲੰਮਾ ਕਿਆਰਾ ਆਪਾਂ ਛੱਡ ਦਈਏ, ਮਿੱਟੀ ਲੱਗੀ ਵੀ ਆ ਸੀਗੇ ਆਪਣਾ। ਦੂਜਾ ਵੀ ਛੱਡ ਦੇਣੇ ਇੱਥੋਂ। ਉਹ ਵੀ ਦੋ ਕਿਆਰੇ ਛੱਡਤੇ ਆਪਾਂ, ਬਹੁਤ ਲੰਮੇ, ਇੰਨੇ ਕੀ ਲੱਗਣਗੇ, ਲਾਈਟ ਜਾ ਵੜੂਗੀ। ਪਤਾ ਨਹੀਂ ਕੀ ਚੱਕਰ ਆ, ਆਪਣੇ ਘਰ ਵਾਲੀ ਸਾਈਡ ਘਰ ਕੰਨੀ ਪਿਓਰੀ ਫੀਡਰ ਆਪਣੀ ਲਾਈਟ ਆਈ ਨਹੀਂ ਗੀ, ਸਪਲਾਈ ਵਾਲੀ ਜਿਹੜੀ ਮੋਟਰ ਆਪਣੀ, ਉੱਥੇ ਲਾਈਟ ਨਹੀਂ ਆਈ ਆਪਣੀ। ਇਹ ਤਾਂ ਛੱਡ ਤੇ ਚੱਲ ਲੱਗ ਜਾਣਗੇ ਹੁਣ, ਗਾਂਹ ਆਉਣ ਲੱਗ ਜੂ, ਪਾਣੀ ਰੁਕਿਆ ਪਿਆ ਸੀ। ਇੱਧਰਲੇ ਮਧਰੇ ਬੰਦ ਕਰਤੇ। ਤੇ ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੋ ਵੀ ਆਪਾਂ ਪਾਉਂਦੇ ਆ। ਪਿਓਰੀ ਫੀਡਰ ਲਾਈਟ ਨਹੀਂ ਆਈ, ਪਤਾ ਨਹੀਂ ਕਿਉਂ ਨਹੀਂ ਆ ਰਹੀ। ਤੇ ਫੀਡਰ ਤੇ ਜਿਹੜੇ ਵੀਰ ਆਪਣੇ ਵਲੌਗ ਦੇਖਣਗੇ, ਪਿਓਰੀ ਫੀਡਰ ਤੇ ਜ਼ਰੂਰ ਦੱਸਿਓ ਜਾਣਕਾਰੀ ਹੈ ਜਾਂ ਨਹੀਂ। ਨੰਬਰ ਵਗੈਰਾ ਕੋਈ ਚੱਕਦੇ ਨਹੀਂ, ਕਿਹੜੇ ਤੇ ਨੰਬਰ ਤੇ ਫੋਨ ਕਰਦੇ ਆਪਾਂ ਪੁੱਛਣ ਬਾਰੇ। ਪਿਛਲੇ ਦੋ ਤਿੰਨ ਤੋਂ ਲੈ ਦੋ ਤਿੰਨ ਦਿਨਾਂ ਤੋਂ ਲਾਈਟ ਨਹੀਂ ਆ ਰਹੀ। ਇਹ ਪਾਣੀ ਨਿਕਲੀ ਜਾਂਦਾ ਲੀਕ ਵਾਲੇ। ਹਾਂਜੀ, ਦੇਖੋ ਆਪਣਾ ਫਾਈਨਲੀ ਟਰੈਕਟਰ ਰੈਡੀ ਹੋ ਗਿਆ ਤੇ ਆਪਾਂ ਆਏ ਸੀਗੇ ਟਰੈਕਟਰ ਲੈਣ ਤੇ ਨੂਰ ਵੀ ਨਾਲ ਆਪਣੇ ਜੋਤ ਨੂੰ ਛੱਡਤਾ ਤੇ ਟਰੈਕਟਰ ਲੈ ਕੇ ਆ ਰਿਹਾ, ਆਊਗਾ ਤੇ ਆਪਾਂ ਮੋਟਰਸਾਈਕਲ ਤੇ ਜਾਵਾਂਗੇ ਤੇ ਘਰ ਲੈ ਕੇ ਜਾ ਰਹੇ ਟਰੈਕਟਰ ਸ਼ਾਮ ਨੂੰ।